ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਖੜੇ ਹਾਂ ਗੁਰੂ ਘਰ ਦੇ ਵਿੱਚ, ਉਸ ਜਗ੍ਹਾ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਕਾਫੀ ਜ਼ਿਆਦਾ ਆ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਤੇ ਆਪਾਂ ਇਸ ਪੇਜ ਦੇ ਉੱਤੇ ਵੀਡੀਓ ਪਾਈ ਸੀ, ਤੇ ਅੱਜ ਆਪਣੇ ਕੋਲ ਉਹ ਵੀਰ ਆਏ ਨੇ ਏਜੰਸੀ ਵਾਲੇ, ਆਪਾਂ ਉਹਨਾਂ ਦੀ ਅੱਜ ਵੀਡੀਓ ਦੁਬਾਰਾ ਪਾਉਣ ਲੱਗੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ, ਕਿਉਂਕਿ ਇਹਦੇ ਵਿੱਚ ਕੁਝ ਕੁ ਗੱਲਾਂ ਨੇ ਜਿਹੜੀਆਂ ਉਹ ਅਸੀਂ ਜਿਹੜੀਆਂ ਉਹਦੇ ਆਪਣੀ ਵੀਡੀਓ ਦੇ ਵਿੱਚ ਹੋਈਆਂ ਸੀ, ਤੇ ਉਹਦੇ ਲਈ ਵੀ ਅੰਕਲ ਜੀ ਆਪਣੇ ਨਾਲ ਗੱਲਬਾਤ ਕਰਨਗੇ। ਅਸੀਂ ਸਾਰੀ ਗੱਲਬਾਤ ਕੀਤੀ ਆ, ਤੇ ਔਰ ਅਸੀਂ ਕਿਸੇ ਵੀ ਸਰਪੰਚ ਮੈਂਬਰ ਦੇ ਘਰੇ ਖੜ੍ਹ ਕੇ ਵੀਡੀਓ ਨਹੀਂ ਬਣਾਈ, ਕਿਉਂਕਿ ਕਾਰਨ ਉਹਦੇ ਇਹ ਗੁਰੂ ਘਰ ਦੇ ਵਿੱਚ ਹੀ ਵੀਡੀਓ ਬਣੀ ਸੀ, ਤੇ ਅੱਜ ਦੁਬਾਰਾ ਕਿਉਂ ਲੋਕਾਂ ਦੇ ਵਿਸ਼ਵਾਸ ਬਣੇ ਹੋਣ ਕਰਕੇ ਆਪਾਂ ਦੁਬਾਰਾ ਉਸੇ ਗੁਰੂ ਘਰ ਦੇ ਵਿੱਚ ਖੜ੍ਹ ਕੇ ਉਸੇ ਜਗ੍ਹਾ ਦੇ ਵਿੱਚ ਇਸ ਬੋਰਡ ਦੇ ਥੱਲੇ ਆਪਾਂ ਅੱਜ ਦੁਬਾਰਾ ਵੀਡੀਓ ਬਣਾ ਰਹੇ ਹਾਂ। ਕਿਉਂਕਿ ਕਾਰਨ ਇੱਦਾਂ ਹੁੰਦਾ ਗਾ ਵੀ ਜੇ ਆਪਾਂ ਕਿਸੇ ਵੀ ਸਰਪੰਚ ਮੈਂਬਰ ਕੋਲੇ ਜਾਂ ਕਿਤੇ ਵੀ ਆਪਾਂ ਵੀਡੀਓ ਬਣਾਉਂਦੇ ਹਾਂ, ਉੱਥੇ ਬਹੁਤ ਵੱਡੇ ਵੱਡੇ ਸਵਾਲ ਉੱਠ ਖੜ੍ਹਦੇ ਆ। ਉਸ ਕਰਕੇ ਅਸੀਂ ਅੱਜ ਉਸੇ ਜਗ੍ਹਾ ਦੇ ਵਿੱਚ, ਧਰਮ ਸਥਾਨ ਦੇ ਜਗ੍ਹਾ ਦੇ ਵਿੱਚ, ਗੁਰੂ ਘਰ ਦੇ ਵਿੱਚ ਖੜ੍ਹ ਕੇ ਸੱਚੇ ਸੁੱਚੇ ਦਿਲ ਦੇ ਨਾਲ ਅਸੀਂ ਦੁਬਾਰਾ ਅੱਜ ਵੀਡੀਓ ਪਾ ਰਹੇ ਹਾਂ। ਤੇ ਅਸੀਂ ਗੱਲਬਾਤ ਕਰਦੇ ਹਾਂ ਅੰਕਲ ਨਾਲ, ਜਿਹੜਾ ਕੁਛ ਵੀ ਚਲੋ ਉਹਦੇ ਵੀਡੀਓ ਦੇ ਵਿੱਚ ਇਹਨਾਂ ਤੋਂ ਵੀ ਬੋਲਿਆ ਗਿਆ ਤੇ ਸਾਥੋਂ ਵੀ ਬੋਲਿਆ ਗਿਆ, ਉਸ ਬਾਰੇ ਅਸੀਂ ਜ਼ਰੂਰ ਗੱਲਬਾਤ ਕਰਾਂਗੇ। ਤੇ ਜਿਹੜਾ ਵੀ ਪ੍ਰੋਸੈਸ ਹੈਗਾ ਆਪਣਾ ਏਜੰਸੀ ਦਾ, ਤੇ ਉਹ ਵੀ ਤੁਸੀਂ ਜ਼ਰੂਰ ਅੱਗੇ ਦੀ ਅੱਗੇ ਆਪਾਂ ਪੁੱਛਾਂਗੇ, ਸ਼ੇਅਰ ਕਰਨਾ। ਤੇ ਹਾਂਜੀ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਜਿਵੇਂ ਤੁਹਾਨੂੰ ਪਤਾ ਹੀ ਆ ਹਨਾ, ਤੁਸੀਂ ਵੀ ਵੀਡੀਓ ਦੇ ਵਿੱਚ ਸੀਗੇ ਤੇ ਅਗਰ ਸਾਰਾ ਪਰਿਵਾਰ ਹੀ ਸੀਗਾ ਨਾਲ, ਤੇ ਜਿਹੜਾ ਉਹ ਆਪਣੀ ਏਜੰਸੀ ਦੀਆਂ ਗਾਈਡਿੰਗ ਲਾਈਨਾਂ ਨੇ, ਜਿੰਨਾ ਵੀ ਕੋਈ ਜ਼ਰੂਰਤ ਆ, ਉਹ ਤੁਸੀਂ ਜ਼ਰੂਰ ਆਪਣੇ ਬੋਲਾਂ ਦੇ ਰਾਹੀਂ ਦੱਸਿਓ।
ਹਾਂਜੀ। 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 ਦੇਖੋ, ਸਾਡੇ ਸੇਲਜ਼ ਅਫਸਰ ਮੁਹੰਮਦ ਆਸਿਫ ਬਠਿੰਡੇ ਦੇ ਬੀ ਪੀ ਸੀ ਐਲ ਦੇ, ਉਹਨਾਂ ਨੇ ਵੀ ਸੇਵਕ ਜੀ ਨਾਲ ਗੱਲ ਕੀਤੀ ਸੀ। ਉਹਨਾਂ ਨੇ ਵੀ ਇਹਨਾਂ ਨੂੰ ਇਹੀਓ ਚੀਜ਼ਾਂ ਸਮਝਾਈਆਂ ਸੀ ਜਿਹੜੀਆਂ ਮੈਂ ਵੀਡੀਓ ਵਿੱਚ ਬੋਲ ਰਿਹਾ ਵੀ ਜਿਹੜਾ ਮੈਂਡੇਟਰੀ ਇੰਸਪੈਕਸ਼ਨ ਹੈ, ਜਿਹਨੂੰ ਆਪਾਂ ਆਮ ਪੰਜਾਬੀ ਵਿੱਚ ਬੀਮਾ ਕਹਿ ਦਿੰਦੇ ਹਾਂ, ਉਹਨੂੰ ਮੈਂਡੇਟਰੀ ਇੰਸਪੈਕਸ਼ਨ ਕਹਿੰਦੇ ਆ, ਜਿਹੜੀ ਕਿ ਪੰਜ ਸਾਲਾਂ ਬਾਅਦ ਚੁੱਲ੍ਹੇ ਦੀ ਜਾਂਚ ਕਰਾਉਣੀ ਜ਼ਰੂਰੀ ਹੁੰਦੀ ਹੈ। ਉਹ ਬੀਮਾ ਕੀ ਹੁੰਦਾ ਹੈ? ਬੀਮਾ ਇਹ ਹੁੰਦਾ ਵੀ ਅਸੀਂ ਤੁਹਾਨੂੰ ਬੰਬ ਤਾਂ ਦੇ ਰਹੇ ਹਾਂ, ਪਰ ਉਹਦੀ ਸੇਫਟੀ ਨਹੀਂ ਕਰ ਰਹੇ ਤੁਹਾਡੀ ਅਸੀਂ, ਠੀਕ ਹੈ। ਕੰਪਨੀ ਕਹਿੰਦੀ ਹੈ ਵੀ ਤੁਸੀਂ ਅਗਲੇ ਨੂੰ ਬੰਬ ਤਾਂ ਦੇ ਰਹੇ ਹੋ, ਪਰ ਅਗਲੇ ਦੀ ਸੇਫਟੀ ਕਰੋ। ਪੰਜ ਸਾਲਾਂ ਦੇ ਸਿਰਫ ਦੋ ਸੌ ਛੱਤੀ ਰੁਪਈਏ, ਜਿਹੜੇ ਕਿ ਤੇਰ੍ਹਾਂ ਪੈਸੇ ਸਿਰਫ ਰੋਜ਼ ਦੇ ਆਉਂਦੇ ਆ, ਉਹਦੇ ਵਿੱਚ ਆਪਾਂ ਨੂੰ ਬੈਨੀਫਿਟ ਕੀ ਮਿਲਦੇ ਆ? ਦੇਖੋ, ਜਿਹੜਾ ਜੇ ਉਹਦੇ ਨਾਲ ਆਪਣੇ ਘਰੇ ਕਾਪੀ ਜਿਹਦੀ ਮਰਜ਼ੀ ਨਾਮ 'ਤੇ ਬਣੀ ਹੋਵੇ, ਜੇ ਉਸ ਸ- ਏਜੰਸੀ ਤੋਂ ਸਿਲੰਡਰ ਭਰਾਇਆ ਹੋਵੇ ਤੁਸੀਂ, ਜਿਹਦੇ ਨਾਮ 'ਤੇ ਕ- ਮੰਨ ਲਓ ਏਜੰਸੀ ਦੇ, ਸਾਡੀ ਨੰਗਲ ਕਲਾਂ ਵਾਲੀ ਜ- ਗੈਸ ਏਜੰਸੀ ਤੋਂ ਤੁਸੀਂ ਸਾਡੀ ਕਾਪੀ ਹੈ, ਸਾਡੇ ਤੋਂ ਸਿਲੰਡਰ ਭਰਾਇਆ ਹੈ, ਉਹਦੇ ਨਾਲ ਤੁਹਾਡੇ ਘਰੇ ਕੋਈ ਦੁਰਘਟਨਾ ਹੋ ਜਾਂਦੀ ਹੈ, ਉਹਦੇ ਵਿੱਚ ਤੁਹਾਨੂੰ ਦੋ ਲੱਖ ਰੁਪਏ ਤੱਕ ਦਾ ਰਸੋਈ ਦੇ ਨੁਕਸਾਨ ਦਾ ਮਿਲੂਗਾ, ਜਿੰਨਾ ਤੁਹਾਡਾ ਨੁਕਸਾਨ ਹੋਇਆ, ਮੈਕਸੀਮਮ ਦੋ ਲੱਖ, ਘੱਟ ਵੀ ਮਿਲ ਸਕਦਾ ਜੇ ਨੁਕਸਾਨ ਘੱਟ ਹੋਇਆ ਤਾਂ।
ਹਾਂਜੀ।
ਉਦੋਂ ਬਾਅਦ ਜੇ ਕੋਈ ਬੰਦਾ ਉਸ ਦੁਰਘਟਨਾ ਵਿੱਚ ਅੱਗ ਲੱਗਣ ਨਾਲ ਝੁਲਸ ਜਾਂਦਾ ਹੈ, ਜਾਂ ਮੰਨ ਲਓ ਕੋਈ ਇੰਜਰਡ ਹੋ ਜਾਂਦਾ, ਉਹਦਾ B P C L company ਜੇ ਤੁਸੀਂ ਮੈਂਡੇਟਰੀ ਇੰਸਪੈਕਸ਼ਨ, ਜਿਹਨੂੰ ਆਪਾਂ ਬੀਮਾ ਕਹਿ ਦਿੰਦੇ ਹਾਂ, ਜੇ ਉਹ ਕਰਾਇਆ ਹੋਊਗਾ ਪੰਜ ਸਾਲਾਂ ਬਾਅਦ ਦੋ ਛੱਤੀ ਰੁਪਏ ਦਾ, ਤਾਂ ਉਹ ਤੁਹਾਡਾ ਪੂਰਾ ਇਲਾਜ ਕਰਾਊਗੀ। ਉਹ ਤੋਂ ਬਾਅਦ ਬੈ- ਹੋਰ ਕੀ ਹੈ ਇਹਦੇ ਮੰਨ ਲਓ ਬੈਨੀਫਿਟ ਆ? ਰੱਬ ਨਾ ਕਰੇ ਆਪਣੇ ਘਰੇ ਕੋਈ ਉਹਦੇ ਨਾਲ ਐਕਸਪਾਇਰ ਹੋ ਜਾਂਦਾ ਬੰਦਾ, ਮੰਨ ਲਓ ਮਰ ਜਾਂਦਾ ਉਸ ਦੁਰਘਟਨਾ ਦੇ ਵਿੱਚ, ਫਿਰ ਕੰਪਨੀ ਦੇਖਦੀ ਹੈ ਵੀ ਇਹਦੇ ਵਿੱਚ ਵੀ ਕਾਪੀ ਦੀ ਜਿਹਦੇ ਨਾਂ 'ਤੇ ਕਾਪੀ ਬਣੀ ਸੀ ਉਸ ਪਰਿਵਾਰ 'ਚੋਂ ਉਹਦੀ ਕਮਾਈ 'ਤੇ ਡਿਪੈਂਡ ਕੌਣ ਸੀ, ਕਿਤੇ ਉਹ ਤਾਂ ਨਹੀਂ ਐਕਸਪਾਇਰ ਹੋ ਗਿਆ। ਪਰ ਪਰਸਨ ਛੇ ਲੱਖ ਮਿਲਦਾ, ਟੋਟਲ ਚਾਲੀ ਲੱਖ ਰੁਪਏ ਤੱਕ ਦਾ ਕਲੇਮ ਦਿੱਤਾ ਜਾਂਦਾ ਹੈ ਕੰਪਨੀ ਵੱਲੋਂ।
ਹਾਂਜੀ। ਤੇ ਇੱਕ ਸਰ, ਜਿਵੇਂ ਆਪਾਂ ਉਹਦੇ ਗੱਲਬਾਤ ਕਰਦੇ ਸੀ, ਥੋੜ੍ਹਾ ਜਿਹਾ ਚਿਹਰਾ ਇੱਧਰ ਰੱਖੀ ਤੇ ਇੱਧਰ ਹੋਇਆ ਮਾੜਾ ਜਿਹਾ ਕੈਮਰਾ ਲੈ ਕੇ। ਹਾਂਜੀ, ਆਪਾਂ ਗੱਲਬਾਤ ਉਹਦੇ ਇਸ਼ੂ ਕੀ ਸੀਗਾ, ਅਸਲ ਮੇਨ ਆਪਣਾ ਪਾਈਪ ਦਾ ਸੀਗਾ ਜੀ।
ਹਾਂ,
ਦੇਖੋ, ਅਸੀਂ ਨਹੀਂ ਕਹਿੰਦੇ ਤੁਸੀਂ ਬੀਮਾ ਕਰਾਉਣਾ ਜ਼ਰੂਰ ਕਰਾਓ, ਤੇ ਔਰ ਕਿਉਂਕਿ ਜੇ ਤੁਸੀਂ ਬੀਮਾ ਪਹਿਲਾਂ ਕਰਵਾਇਆ ਹੋਇਆ ਜਾਂ ਕਰਵਾਉਣਾ ਗਾ, ਔਰ ਉਹਦੀ ਰਸੀਦ ਜ਼ਰੂਰ ਦਿੰਦੇ ਨੇ। ਹਾਂਜੀ, ਉਹਨਾਂ ਦੀ ਰਸੀਦ ਹੁੰਦੀ ਹੈ ਜਾਂ ਨਹੀਂ ਹੁੰਦੀ ਜੀ?
ਰਸੀਦ ਹੁੰਦੀ ਹੈ, ਉੱਤੇ ਡੇਟ ਵੀ ਪਾ ਕੇ ਦਿੰਦੇ ਆ ਵੀ ਇੰਨੇ ਤੋਂ ਇੰਨੀ ਤਰੀਕ ਤਾਈਂ ਪੰਜ ਸਾਲ ਦੀ ਦੋ ਸੌ ਛੱਤੀ ਰੁਪਈਆਂ ਦੀ ਰਸੀਦ ਹੁੰਦੀ ਹੈ।
ਹਾਂਜੀ।
ਅਤੇ ਜਿਹੜੀ ਪੈਪ ਹੈ ਉਹ ਚੇਂਜ ਕਰਨੀ ਪੰਜ ਸਾਲਾਂ ਬਾਅਦ ਜ਼ਰੂਰੀ ਹੈ ਐਲ ਪੀ ਜੀ ਦੇ ਹਿਸਾਬਾਂ ਦੇ ਮੁਤਾਬਕ।
ਹਾਂਜੀ। ਹਾਂਜੀ।
ਜਿਹਨੇ ਪੈਪ ਪਹਿਲਾਂ ਚੇਂਜ ਹੋਈ ਵੀ ਹੈ ਉਹਨੂੰ ਪੈਪ ਲੈਣ ਦੀ ਜ਼ਰੂਰਤ ਨਹੀਂ ਹੈਗੀ। ਮੰਨ ਲਓ ਪੈਪ ਉਹ ਸਾਡੇ ਕੋਲ ਉਹਦੇ ਪਾ ਕਾਪੀ ਸਾਲ ਪਹਿਲਾਂ ਜਿਹਦੀਆਂ ਕੁਛ ਚੇਂਜ ਹੋਈਆਂ ਸੀਗੀਆਂ, ਉਹਦੇ ਉੱਤੇ ਪੈਪ ਡਨ ਲਿਖਿਆ ਹੋਇਆ, ਉਹਨੂੰ ਅਸੀਂ ਪੈਪ ਨਾ ਦਿੱਤੀ ਹੈ, ਨਾ ਹੀ ਦੇਵਾਂਗੇ, ਕਿਉਂਕਿ ਉਹਦੀ ਚੇਂਜ ਹੋਈ ਵੀ ਹੈ ਪੈਪ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਇੱਕ ਤੁਹਾਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਪਿੰਡ ਵੱਲੋਂ, ਕਹਿੰਦੇ ਹਾਂ ਅਸੀਂ ਪਿੰਡ Akkanwali ਜ਼ਿਲ੍ਹਾ ਮਾਨਸਾ ਦੇ ਵਿੱਚ ਖੜ੍ਹੇ ਹਾਂ, ਜਿੱਥੇ ਆਪਣੀ ਉਹਦੇ ਵੀਡੀਓ ਪਾਈ ਸੀ, ਉਹਦੀ ਵੀਡੀਓ ਵਾਇਰਲ ਹੋਈ ਸੀਗੀ। ਕਿਉਂਕਿ ਕੋਈ ਵੀ ਆਪਾਂ ਇਹ ਕਹਿੰਦੇ ਹਾਂ ਵੀ ਪਿੰਡ ਦੇ ਵਿੱਚ ਕਿਸੇ ਗਰੀਬ ਨਾਲ, ਕਿਸੇ ਨਾਲ ਵੀ ਇੱਦਾਂ ਦਾ ਕੋਈ ਧੱਕਾ ਨਾ ਹੋਵੇ। ਆਪਾਂ ਏਜੰਸੀਆਂ ਨਾਲ ਵੀ ਨਹੀਂ ਕਹਿੰਦੇ ਵੀ ਇਹਨਾਂ ਨਾਲ ਵੀ ਧੱਕਾ ਹੋਵੇ। ਕੋਈ ਵੀ ਕਿਸੇ ਤਰ੍ਹਾਂ ਦੀ ਚੀਜ਼ ਆ, ਜੇ ਕੋਈ ਲੈਂਦੇ ਹੋ, ਏਜੰਸੀ ਦੀ ਪਾਈਪ ਲੈਂਦੇ ਹੋ ਔਰ ਜਾਂ ਬੀਮਾ ਕਰਵਾਉਂਦੇ ਹੋ ਜਾਂ ਕੇ ਵਾਈ ਸੀ ਕਰਵਾਉਂਦੇ ਹੋ, ਕੋਈ ਵੀ ਇਹਨਾਂ 'ਚੋਂ ਜਿਹੜੀ ਕੋਈ ਰਸੀਦ ਮਿਲਦੀ ਆ, ਅਤੇ ਕੇ ਵਾਈ ਸੀ ਕਹਿੰਦੇ ਬਿਲਕੁਲ ਫਰੀ ਆ, ਅਤੇ ਜਿਹੜੀ ਵੀ ਇਹਨਾਂ ਦੇ ਵਿੱਚੋਂ ਕੋਈ ਵੀ ਚੀਜ਼ ਲੈਂਦੇ ਹੋ ਉਹਦੀ ਰਸੀਦ ਪ੍ਰੋਪਰ ਜ਼ਰੂਰ ਨਾਲ ਰੱਖਿਆ ਕਰੋ, ਕਿਉਂਕਿ ਇੱਦਾਂ ਨਾ ਹੋਵੇ ਵੀ ਆਪਾਂ ਕਾਪੀ ਜਾਂ ਆਪਾਂ ਰਸੀਦ ਲੈ ਲਈ ਅਤੇ ਰਸੀਦ ਸਿੱਟਤੀ, ਕਿਉਂਕਿ ਕਾਪੀ ਦੇ ਨਾਲ ਰੱਖਿਆ ਕਰੋ।
ਕੇ ਵਾਈ ਸੀ ਬਿਲਕੁਲ ਫ੍ਰੀ ਹੈ।
ਔਰ ਕਈ ਵਾਰ ਏਜੰਸੀ ਵਾਲੇ ਖੁਦ ਆਪ ਵੀਰ ਆ ਸਕਣ ਜਾਂ ਨਾ ਆ ਸਕਣ, ਕਈ ਵਾਰ ਕੋਈ ਮੁਲਾਜ਼ਮ ਰੱਖੇ ਹੁੰਦੇ ਨੇ, ਕੋਈ ਬਦਲ ਕੇ ਆ ਜਾਂਦਾ ਹੁੰਦਾ। ਜੇ ਤੁਹਾਡੇ ਕੋਲ ਰਸੀਦ ਹੈ ਨਹੀਂ ਉਸ ਟਾਈਮ, ਤਾਂ ਉੱਥੇ ਇਹ ਮੰਨਿਆ ਜਾਂਦਾ ਹੁੰਦਾ ਵੀ ਯਾਰ ਇਹਨਾਂ ਕੋਲ ਤਾਂ ਰਸੀਦ ਹੈ ਨਹੀਂ, ਤੁਸੀਂ ਪੈਪ ਲਈ ਨਹੀਂ, ਕਿਉਂਕਿ ਦੂਸਰੇ ਨੂੰ ਤਾਂ ਨਹੀਂ ਪਤਾ ਹੁੰਦਾ। ਰਸੀਦ ਰੱਖਣੀ ਨਾਲ ਜ਼ਰੂਰੀ ਹੈ। ਅਤੇ ਔਰ ਜਿੰਨੀਆਂ ਵੀ ਬਾਈ ਨੇ ਦੱਸੀ ਜਾਂਦੇ ਨੇ ਆਪਣੇ ਨਾਲ, ਆਪਾਂ ਹੋਰ ਵੀ ਬਾਈ ਨਾਲ ਗੱਲਬਾਤ ਕਰਦੇ ਹਾਂ। ਜਿਵੇਂ ਬਾਈ ਜੀ, ਤੁਸੀਂ ਸਿਲੰਡਰ ਪਿੰਡ ਦੇ ਵਿੱਚ ਕਾਫੀ ਟਾਈਮ ਤੋਂ ਜਿਹੜੇ ਭਾਰਤ ਆਪਣੀ ਨੰਗਲ ਗੈਸ ਏਜੰਸੀ ਆ ਅਰਜਨ, ਅਤੇ ਔਰ ਇਹਦੇ ਵਿੱਚੋਂ ਜਿੰਨੇ ਵੀ ਸਿਲੰਡਰ ਆਉਂਦੇ ਨੇ, ਜਿਹਦੀਆਂ ਕੋਈ ਪਾਈਪਾਂ ਜਾਂ ਖਰਾਬ ਹੋ ਰਹੀਆਂ, ਡੈਮੇਜ ਹੋ ਰਹੀਆਂ ਨੇ, ਉਹ ਤੁਸੀਂ ਜ਼ਰੂਰ ਬਦਲਵਾਓ।
ਨੰਗਲ ਗਏ।
ਅਤੇ ਔਰ ਤੁਸੀਂ ਅੰਕਲ ਹੋਰਾਂ ਨਾਲ ਗੱਲਬਾਤ ਵੀ ਕਰੋ ਖੁਦ ਏਜੰਸੀ ਦੇ ਵਿੱਚ ਵੀ ਜਾ ਕੇ, ਕਿਉਂਕਿ ਹੋਰ ਵੀ ਕਹਿ ਰਹੇ ਸੀਗੇ ਇੱਕ ਤੁਹਾਡੇ ਏਜੰਸੀ ਦੇ ਵਿੱਚੋਂ ਚੁੱਲ੍ਹੇ ਚਾਲੇ ਵੀ ਮਿਲਦੇ ਜੀ।
ਚੁੱਲ੍ਹੇ ਬਹੁਤ ਵਧੀਆ ਮਿਲਦੇ ਆ, ਲੋਕਾਂ ਨੇ ਅੱਗੇ ਵੀ ਲੈ ਰੱਖੇ ਆ, ਮੰਨ ਲਓ ਜਿਹੜੇ ਦਸ ਦਸ ਸਾਲ ਤੱਕ ਚੱਲੀ ਜਾਂਦੇ ਆ, ਜਿਹੜੇ ਬਾਜ਼ਾਰ ਵਿੱਚੋਂ ਇਹ ਕੁਆਲਿਟੀ ਨਹੀਂ ਮਿਲਦੀ ਗੀ।
ਹਾਂਜੀ। ਹਾਂਜੀ।
ਉਹਦੇ ਸਾਡੇ ਰੇਟ ਵੀ ਬਹੁਤ ਹੀ ਜ਼ਿਆਦਾ ਘੱਟ ਹਨ, ਆ ਕੇ ਪਤਾ ਕਰ ਸਕਦਾ ਏਜੰਸੀ 'ਚੋਂ ਅਤੇ ਬਾਜ਼ਾਰ 'ਚੋਂ ਵੀ ਜਾ ਕੇ ਪਤਾ ਕਰ ਸਕਦਾ ਉਹਦਾ ਕੀ ਰੇਟ ਹੈ।
ਹਾਂਜੀ।
ਇਹ ਚੁੱਲ੍ਹੇ ਮੰਨ ਲਓ ਕੰਪਨੀ ਦੇ, B P C L company ਦੇ ਹੀ ਚੁੱਲ੍ਹੇ ਹੁੰਦੇ। ਜਿਹੜੀ ਵੀ ਏਜੰਸੀ ਵਿੱਚੋਂ ਚੀਜ਼ ਮਿਲੂ, ਪੈਪ ਮਿਲੂਗੀ, ਕੁਛ ਵੀ ਮਿਲੂਗਾ, ਮੰਨ ਲਓ ਉਹ ਕੰਪਨੀ ਦਾ ਹੀ ਹੋਊਗਾ। ਸਾਡੇ ਕੋਲੇ ਕੋਈ ਦੇਸੀ ਸਮਾਨ ਨਹੀਂ ਹੋਊਗਾ।
ਹਾਂਜੀ, ਆਪਾਂ ਚਲੋ ਤੇ ਗੱਲਬਾਤ ਕਰ ਰਹੇ ਸੀਗੇ, ਜਿਵੇਂ ਆਪਣੀ ਪਾਈਪ ਦਾ ਮੁੱਦਾ ਚੱਲਿਆ ਸੀ ਜ਼ਿਆਦਾ ਮੇਨ, ਅਤੇ ਆਪਾਂ ਉਹਦੇ ਵਿੱਚ ਜਿਵੇਂ ਤੁਸੀਂ ਚਲੋ ਆਪਾਂ ਕਾਹਨੂੰ ਕਿਉਂ ਬੱਚਾ ਜਿਹੜਾ ਹੁੰਦਾ ਗਾ ਕਿ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਗਈ, ਉਸ ਕਰਕੇ ਫਿਰ ਪ੍ਰੈਸ਼ਰ ਪੈ ਜਾਂਦਾ। ਆਪਾਂ ਚਲੋ ਕਿਸੇ ਤਰ੍ਹਾਂ ਦੀ ਆਪਾਂ ਹੋਰ ਗੱਲ ਨਹੀਂ ਕਰਦੇ, ਅਸਲ ਗੱਲ ਇਹ ਕਰਦੇ ਹਾਂ ਵੀ ਉਸ ਦੇ ਵਿੱਚ ਤੁਹਾਨੂੰ ਕੋਈ ਗਲਤੀ ਮਹਿਸੂਸ ਹੋਈ ਜਾਂ ਕਿਵੇਂ ਜੀ?
ਉੱਦਣ ਬਸ ਐਂ ਆ ਜੀ, ਤੁਹਾਡੇ ਨਾਲ ਵੀ ਬਹਿਸ ਬਹਿਸ 'ਚ ਪਤਾ ਨਹੀਂ ਲੱਗਦਾ ਬੰਦੇ ਨੂੰ ਕਈ ਵਾਰੀ ਵੀ ਬਸ ਗਰਮੀ ਗਰਮੀ 'ਚ ਵੀ ਦੋਨਾਂ ਤੱਕ ਧਿਰਾਂ ਤੋਂ ਗਲਤੀ ਹੋ ਗਈ।
ਹਾਂਜੀ।
ਅਸੀਂ ਵੀ ਬੈਠ ਕੇ ਗੱਲ ਨਹੀਂ ਕੀਤੀ ਤੁਹਾਡੇ ਨਾਲ, ਸਾਡੀ ਇਹ ਗਲਤੀ ਹੈ ਵੀ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਅਸੀਂ ਵੀ ਤੁਸੀਂ ਸਮਝ ਜਾਂਦੇ, ਤੁਸੀਂ ਗਰਮ ਹੋਏ ਗਏ ਉੱਧਰੋਂ, ਬਸ ਅਸੀਂ ਗਰਮ ਹੋਈ ਗਏ, ਉਹਦੇ ਨਾਲ ਬਸ ਵੀ ਇਹ ਮਾੜਾ ਜਿਹਾ ਮੁੱਦਾ ਹੋ ਗਿਆ ਜਿਹੜਾ ਨਹੀਂ ਹੋਣਾ ਚਾਹੀਦਾ ਸੀਗਾ ਮੰਨ ਲਓ ਇਹ।
ਹਾਂਜੀ। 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 ਹਾਂਜੀ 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 ਅੰਕਲ ਵੀ ਉਸ ਚੀਜ਼ ਨੂੰ ਮਹਿਸੂਸ ਕਰ ਰਹੇ ਨੇ, ਕਿਉਂਕਿ ਉੱਦਾਂ ਜੇ ਬੈਠ ਕੇ ਖੁਦ ਸਾਡੇ ਨਾਲ ਗੱਲਬਾਤ ਕਰ ਲੈਂਦੇ, ਕਿਉਂ ਇਸ ਦੇ ਵਿੱਚ ਪਿੰਡ ਦਾ ਮਸਲਾ ਹੋ ਜਾਂਦਾ ਅਤੇ ਔਰ ਸਾਰੀ ਦੁਨੀਆ ਦੇ ਵਿੱਚ ਜਿਹੜੀਆਂ ਵੀਡੀਓ ਵਾਇਰਲ ਹੋਈਆਂ ਨੇ, ਹਰ ਇੱਕ ਨੇ ਵੀਡੀਓ ਦੇਖੀ ਆ। ਉਸ ਚੀਜ਼ ਨੂੰ ਅਸੀਂ ਕਵਰ ਕਰਦੇ ਹੋਏ ਅਤੇ ਅੱਜ ਆਪਣੇ ਕੋਲ ਅੰਕਲ ਹੋਰੀ ਆਏ ਨੇ, ਕਹਿੰਦੇ ਵੀ ਅਸੀਂ ਉਸ ਚੀਜ਼ ਨੂੰ ਬਹੁਤ ਜ਼ਿਆਦਾ ਉਹ ਮੰਨਦੇ ਆਂਗੇ, ਕਿਉਂਕਿ ਇਸ ਵੀਡੀਓ ਨੂੰ ਵੀ ਉਸੇ ਤਰ੍ਹਾਂ ਜ਼ਿਆਦਾ ਇਹ ਉਸ ਤੋਂ ਵੀ ਜ਼ਿਆਦਾ ਤੁਸੀਂ ਇਸ ਵੀਡੀਓ ਨੂੰ ਵਾਇਰਲ ਕਰਿਓ, ਕਿਉਂਕਿ ਜਿਹੜੀ ਖੁਦ ਭਾਰਤ ਗੈਸ ਏਜੰਸੀ ਔਰ ਨੰਗਲ ਕਲਾਂ ਏਜੰਸੀ ਦਾ ਨਾਮ ਕੀ ਹੈ ਜੀ?
ਅਰਜਨ ਭਾਰਤ ਗੈਸ, ਅਰਜਨ ਭਾਰਤ ਭਾਰਤ ਗੈਸ ਗ੍ਰਾਮੀਣ ਵਿਤਰਕ।
ਅਰਜਨ ਭਾਰਤ ਏਜੰਸੀ। ਹਾਂਜੀ, ਤੁਸੀਂ ਉੱਥੇ ਜਿੰਨੇ ਵੀ ਆਪਣੇ ਸਿਲੰਡਰ ਲੱਗੇ ਹੋਏ ਨੇ, ਜੇ ਅਗਰ ਕਿਸੇ ਦੀ ਪਾਈਪ ਜਾਂ ਰੈਗੂਲੇਟਰ ਬਦਲਣ ਵਾਲਾ ਗਾ ਅਤੇ ਔਰ ਹਾਂਜੀ।
ਕੇ ਵਾਈ ਸੀ ਰਹਿੰਦੀ ਹੈ। ਕੇ ਵਾਈ ਸੀ ਤੋਂ ਬਿਨਾਂ ਸਬਸਿਡੀ ਬਹੁਤ ਛੇਤੀ ਬੰਦ ਹੋ ਜਾਵੇਗੀ। ਪਲੀਜ਼ ਕਿਰਪਾ ਜਿਹਦੀ ਕੇ ਵਾਈ ਸੀ ਰਹਿੰਦੀ ਹੈ ਉਹ ਏਜੰਸੀ 'ਚ ਆ ਕੇ ਜਾਂ ਸਾਡੇ ਡਿਲੀਵਰੀ ਮੈਨ ਤੋਂ ਕੇ ਵਾਈ ਸੀ ਕਰਾਓ, ਉਹ ਬਿਲਕੁਲ ਫ੍ਰੀ ਹੈ। ਨਹੀਂ ਤਾਂ ਹੋ ਸਕਦਾ ਥੋੜ੍ਹੀ ਦੇਰ ਬਾਅਦ ਜਿਵੇਂ ਰਾਸ਼ਨ ਕਾਰਡ ਬੰਦ ਹੋ ਗਏ, ਕਾਪੀਆਂ ਵੀ ਬੰਦ ਹੋ ਸਕਦੀਆਂ।
ਹਾਂਜੀ, ਅਤੇ ਇੱਕ ਜਿਵੇਂ ਸਰ ਅਸੀਂ ਇਹ ਚੀਜ਼ ਨੂੰ ਵੀ ਨੋਟ ਕਰਦੇ ਹਾਂ ਵਿੱਚ, ਜਿਵੇਂ ਪਿੰਡ ਦੇ ਵਿੱਚ ਗਰੀਬ ਲੋਕ ਨੇ, ਵਿੱਚ ਅਨਪੜ੍ਹ ਲੋਕ ਨੇ, ਉਹਨਾਂ ਨੂੰ ਇਸ ਚੀਜ਼ਾਂ ਦਾ ਨਹੀਂ ਪਤਾ ਹੁੰਦਾ ਅਤੇ ਕਿਉਂ ਉਹ ਕਈ ਵਾਰ ਉਹਨਾਂ ਨਾਲ ਕਿਤੇ ਧੱਕਾ ਹੋ ਜਾਂਦਾ ਹੈਗਾ, ਆਪਾਂ ਮੰਨ ਲਓ ਵੀ ਜਾਂ ਡਬਲ ਪਾਈਪ ਮਿਲ ਜਾਂਦੀ ਆ, ਅਤੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਡਬਲ ਪੈਪ ਅਸੀਂ ਸਾਡਾ ਮਨਸ਼ਾ ਕਿਸੇ ਦੇਣ ਨੂੰ ਨਹੀਂ ਹੁੰਦੀ। ਉਹ ਕਈ ਵਾਰੀ ਕੀ ਹੁੰਦਾ, ਕਸਟਮਰ ਆਪਣੇ ਆਪ ਜਾਂਦਾ ਵੀ ਮੈਨੂੰ ਪੈਪ ਦੇ ਦਿਓ ਜੀ, ਠੀਕ ਹੈ, ਕਾਪੀ ਲੈ ਕੇ ਨਹੀਂ ਜਾਂਦਾ, ਪੈਪ ਲਿਆਉਂਦਾ ਇਕੱਲੀ।
ਹਾਂਜੀ। ਹਾਂਜੀ। ਹਾਂਜੀ।
ਉਹਦਾ ਨਾ ਸਾਡੇ ਕੋਲੇ ਨੋਟ ਹੁੰਦੀ ਹੈ, ਨਾ ਉਹਦੇ ਕੋਲੇ ਨੋਟ ਹੁੰਦੀ ਹੈ, ਨਾ ਅਸੀਂ ਸਿਸਟਮ 'ਚ ਚਲਾਉਂਦੇ ਹਾਂ ਉਹਨੂੰ ਵੀ ਇਕੱਲੀ ਪੈਪ ਲਿਆਇਆ ਵੀ ਮੈਨੂੰ ਪੈਪ ਦੇ ਦਿਓ ਜੀ, ਅਸੀਂ ਪੈਪ ਦੇਤੀ, ਉਹਦੇ ਵਿੱਚ ਉਹਨੂੰ ਐਂ ਲੱਗਦਾ ਵੀ ਮੈਂ ਤਾਂ ਪੈਪ ਲਿਆਂਦੀ ਸੀ, ਮੈਨੂੰ ਇਹ ਫੇਰ ਦੇਈ ਜਾਂਦੇ ਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਇੱਕ ਜਿਵੇਂ ਵਿੱਚ ਹੋਰ ਵੀ ਸਵਾਲ ਉੱਠੇ ਸੀਗੇ, ਇੱਥੇ ਖੁਦ ਆਏ ਸੀ, ਆਪਣੇ ਵੀਡੀਓ ਦੇ ਵਿੱਚ ਵੀ ਚੱਲ ਰਹੇ ਨੇ, ਕਿਉਂਕਿ ਉਹਨਾਂ ਦੇ ਵਿੱਚ ਚਿਹਰੇ ਨੇ, ਪਿੰਡ ਦੇ ਵਸਨੀਕ ਨੇ, ਕਿਉਂਕਿ ਉਹਨਾਂ ਦੀ ਕਾਪੀ ਉੱਪਰ ਪਾਈਪ ਚੜ੍ਹੀ ਹੋਈ ਸੀ ਔਰ ਬੀਮਾ ਵੀ ਹੋਇਆ ਸੀ, ਜਿਵੇਂ ਉਹਨਾਂ ਕੋਲ ਉਹਦੇ ਤੇ ਕਾਪੀ ਤੇ ਚੜਾਇਆ ਨਹੀਂ ਸੀ, ਇਹ ਕੀ ਇਸ਼ੂ ਹੋ ਸਕਦਾ ਜੀ?
ਨਹੀਂ ਨਹੀਂ, ਉਹਦਾ ਰਸੀਦ ਮਿਲੂਗੀ ਜੇ ਬੀਮਾ ਹੋਊਗਾ ਤਾਂ ਜੀ, ਚੜਾਇਆ ਕੋਈ ਨਹੀਂ ਹੁੰਦਾ, ਐਂ ਨਹੀਂ ਹੱਥ ਨਾਲ ਨਹੀਂ ਲਿਖ ਕੇ ਦੇ ਸਕਦੇ ਅਸੀਂ, ਰਸੀਦ ਦੇਵਾਂਗੇ ਜੀ ਜੀ ਐਸ ਟੀ ਵਾਲੀ।
ਹਾਂਜੀ, ਠੀਕ ਹੈ ਜੀ। ਹਾਂਜੀ, ਉਹਨਾਂ ਵੀਰਾਂ ਨੂੰ ਵੀ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਜਿੰਨੇ ਵੀ ਕਨੈਕਸ਼ਨ ਲੱਗੇ ਆ, ਤੁਸੀਂ ਕੋਈ ਵੀ ਬੀਮਾ ਕਰਵਾਉਂਦੇ ਹੋ, ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਸਮਾਨ ਲੈਂਦੇ ਹੋ, ਪ੍ਰੋਪਰ ਤੁਸੀਂ ਰਸੀਦ ਲਿਆ ਕਰੋ, ਕਿਉਂਕਿ ਔਰ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਵੱਡੇ ਮੁੱਦੇ ਬਣ ਜਾਂਦੇ ਨੇ, ਇਹਨਾਂ ਦੇ ਕੰਮਾਂ ਉੱਤੇ ਵੀ ਫਲਟ ਪੈਂਦਾ ਅਤੇ ਖੁਦ ਆਪਾਂ ਵੀ ਹੋਰ ਬੰਦਿਆਂ ਦੇ ਵਿੱਚ ਵੀ ਫਲਟ ਪੈਂਦਾ ਗਾ। ਅਤੇ ਹੋਰ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਗਾਈਡੈਂਸ ਲਾਈਨਾਂ ਨੇ ਇਸ ਏਜੰਸੀ ਵੱਲੋਂ, ਅਤੇ ਅੰਕਲ ਆਪਾਂ ਨੂੰ ਦੱਸ ਹੀ ਰਹੇ ਸੀਗੇ। ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਜ਼ਰੂਰ ਕਰੋ, ਕਿਉਂਕਿ ਇਹਨਾਂ ਨੂੰ ਵੀ ਲੋਕਾਂ ਤੱਕ ਪਹੁੰਚ ਸਕੇ ਵੀ ਹਾਂ ਇਹਨਾਂ ਦੀ ਸੱਚਾਈ ਕੀ ਆ। ਅਤੇ ਔਰ ਜੇ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆ, ਤੁਸੀਂ ਖੁਦ ਏਜੰਸੀ ਮਾਲਕਾਂ ਕੋਲੇ ਜਾ ਕੇ ਸ਼ਿਕਾਇਤ ਕਰੋ। ਅਤੇ ਆਪਾਂ ਬਾਕੀ ਸਾਰੇ ਅੰਕਲ ਨਾਲੇ ਗੱਲਬਾਤ ਕਰਦੇ ਹਾਂ। ਕੋਈ ਵੀ ਕਿਸੇ ਤਰ੍ਹਾਂ ਦੀ ਅੰਕਲ ਜੀ, ਜਿਵੇਂ ਮੰਨ ਲਓ ਵੀ ਜਿਹਦੇ ਕੋਲ ਕਨੈਕਸ਼ਨ ਚੱਲਦੇ ਆਪਣੀ ਏਜੰਸੀ ਵੱਲੋਂ, ਜੇ ਅਗਰ ਕੋਈ ਪ੍ਰੋਬਲਮ ਆਉਂਦੀ ਆ ਉਹਨਾਂ ਨੂੰ ਤਾਂ ਉਹ ਕੀ ਕਰਨ ਜੀ?
ਹਾਂਜੀ ਹਾਂਜੀ। ਉਹ ਸਾਡੇ ਸਾਰੇ ਕਾਪੀਆਂ ਦੇ ਨੰਬਰ ਲਿਖੇ ਹੋਏ ਆ ਜੀ, ਕਾਲ ਕਰਨ ਜਦੋਂ ਮਰਜ਼ੀ। ਪਹਿਲੀ ਗੱਲ ਤਾਂ ਸ਼ਿਕਾਇਤ ਉਹ ਕਦੇ ਆਈ ਹੀ ਨਹੀਂ ਸਾਡੇ ਕੋਲੇ, ਮੰਨ ਲਓ ਕਿਸੇ ਤਰ੍ਹਾਂ ਦੀ ਵੀ।
ਹਾਂਜੀ ਹਾਂਜੀ
ਜੇ ਕੋਈ ਆਉਂਦੀ ਹੈ ਤਾਂ ਉਹਦਾ ਤੁਰੰਤ ਹੱਲ ਕੀਤਾ ਜਾਂਦਾ। ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਹੁੰਦੀ ਹੈ, ਮੰਨ ਲਓ ਕੋਈ ਡਿਲੀਵਰੀ ਮੈਨ ਮੰਨਿਓ, ਚਲੋ ਦੇਖ ਇਨਸਾਨ ਹੈ, ਗਲਤੀ ਇਨਸਾਨ ਤੋਂ ਹੀ ਹੁੰਦੀ ਹੈ।
ਹਾਂਜੀ ਹਾਂਜੀ
ਇਹ ਕੰਮ ਮਾੜੇ ਮੋਟੀਆਂ ਦਿੱਕਤਾਂ ਹੈ, ਆਉਂਦੀਆਂ ਰਹਿੰਦੀਆਂ ਹਰੇਕ ਕੰਮ ਵਿੱਚ, ਪਰ ਇਸ ਤਰ੍ਹਾਂ ਮੰਨ ਲਓ ਕੋਈ ਨਹੀਂ ਵੀ ਅਗਲੀ ਦਾ ਵੀ ਸੁਣਵਾਈ ਨਾ ਕੀਤੀ ਜਾਵੇ ਜਾਂ ਕੋਈ ਹੋਰ ਗੱਲ ਨਾ ਹੋਵੇ, ਉਹਦਾ ਨਾਲ ਦੀ ਨਾਲ ਨਿਪਟਾਰਾ ਕੀਤਾ ਜਾਂਦਾ।
ਹਾਂਜੀ ਹਾਂਜੀ
ਗਲਤੀ ਹੋਵੇ ਤਾਂ ਗਲਤੀ ਮੰਨੀ ਜਾਂਦੀ ਹੈ, ਉਹਦਾ ਨਿਪਟਾਰਾ ਵੀ ਕੀਤਾ ਜਾਂਦਾ। ਜੇ ਅਗਲੇ ਨੂੰ ਕੋਈ ਮੰਨ ਲਓ ਮਿਸਟੇਕ ਹੋ ਜਾਂਦੀ ਹੈ, ਮੰਨ ਲਓ ਵੀ ਅਗਲੇ ਚੱਲ ਅਗਲੇ ਨੂੰ ਹੁੰਦੀ ਹੈ ਵੀ ਅਗਲੇ ਨੂੰ ਸਮਝਾਇਆ ਜਾਂਦਾ ਵੀ ਵੀ ਇਹ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਸੀਗਾ, ਤੁਹਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀਗਾ, ਵੀ ਡਿਲੀਵਰੀ ਮੈਨ ਵੀ ਇੱਕ ਇਨਸਾਨ ਹੁੰਦਾ ਦੇਖੋ, ਠੀਕ ਹੈ।
ਹਾਂਜੀ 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 ਹਾਂਜੀ
ਅਤੇ ਮੰਨ ਲਓ ਉਹਦਾ ਐਂ ਨਹੀਂ ਵੀ ਕੋਈ ਸੁਣਵਾਈ ਨਹੀਂ ਹੁੰਦੀ, ਹਰੇਕ ਚੀਜ਼ ਦੀ ਸੁਣਵਾਈ ਹੁੰਦੀ ਹੈ।
ਹਾਂਜੀ
ਜਦੋਂ ਮਰਜ਼ੀ ਫੋਨ ਕਰ ਸਕਦਾ, ਹਰੇਕ ਕਾਪੀ 'ਤੇ ਸਾਡੇ ਨੰਬਰ ਲਿਖੇ ਹੋਏ ਹੈ, ਜਦੋਂ ਮਰਜ਼ੀ ਕਾਲ ਕਰ ਸਕਦਾ, ਚਾਹੇ ਅੱਧੀ ਰਾਤ ਨੂੰ ਕਾਲ ਕਰੇ, ਫੋਨ ਨਾਲ ਦੀ ਨਾਲ ਅਟੈਂਡ ਹੁੰਦਾ।
ਹਾਂਜੀ
ਐਂ ਨਹੀਂ ਵੀ ਤੁਸੀਂ ਵੀ ਅਸੀਂ ਪੰਜ ਵਜੇ ਏਜੰਸੀ ਬੰਦ ਕਰਤੀ, ਉਦੋਂ ਬਾਅਦ ਤੁਹਾਡਾ ਕੋਲ ਅਟੈਂਡ ਨਹੀਂ ਹੋਊਗੀ।
ਹਾਂਜੀ
ਕੋਲ ਚੌਵੀ ਘੰਟੇ ਦੀ ਚੌਵੀ ਘੰਟੇ ਹੀ ਅਟੈਂਡ ਹੁੰਦੀ ਹੈ।
ਹਾਂਜੀ ਹਾਂਜੀ। ਠੀਕ ਹੈ ਜੀ, ਤੁਸੀਂ ਸਾਰਾ ਆਪਾਂ ਨੂੰ ਅੰਕਲ ਨੇ ਆ ਕੇ ਦੱਸਿਆ ਅਤੇ ਸਾਡੇ ਨਾਲ ਚਲੋ ਬੈਠ ਕੇ ਗੱਲਬਾਤ ਜਿਵੇਂ ਇਹਨਾਂ ਨੇ ਅੱਜ ਕੀਤੀ, ਜੇ ਉਸੇ ਦਿਨ ਹੀ ਹੋ ਜਾਂਦੀ, ਕਿਉਂਕਿ ਮੋਹਤਬਾਰ ਬੰਦੇ ਆ ਪਿੰਡ ਦੇ ਵਿੱਚੋਂ, ਕਿਉਂਕਿ ਪਿੰਡ ਦੇ ਨਾਲ ਖੜ੍ਹਨ ਵਾਲੇ ਆ, ਇੱਦਾਂ ਦਾ ਤਾਂ ਹੈ ਨਹੀਂ ਵੀ ਯਾਰ ਆਪਾਂ ਚੱਕ ਕੇ ਵੀਡੀਓ ਪਾਤੀ ਤਾਂ ਫਿਰ ਡਿਲੀਟ ਕਰਤੀ, ਹੈ ਨਾ। ਉਹ ਵੀ ਕੋਈ ਕਾਰਨਾਂ ਕਰਕੇ ਆਪਾਂ ਡਿਲੀਟ ਕਰਾਂਗੇ ਜਾਂ ਪਾਵਾਂਗੇ, ਐਸੇ ਨਹੀਂ ਹੈਗਾ ਵੀ ਆਪਾਂ ਚੱਕ ਕੇ ਵੀਡੀਓ ਊਂ ਹੀ ਪਾਤੀ। ਕਿਉਂ ਹਰ ਇੱਕ ਦਾ ਫਰਜ਼ ਬਣਦਾ ਪਿੰਡਾਂ ਦੇ ਲਈ ਵੀ ਸਹੂਲਤਾਂ ਰੱਖੋ। ਕਿਉਂ ਜੇ ਅਗਰ ਮੈਂ ਉੱਥੇ ਇੱਥੇ ਨਾ ਆਉਂਦਾ, ਮੈਨੂੰ ਬੁਲਾਇਆ ਗਿਆ, ਸਪੈਸ਼ਲ ਫੋਨ ਕੀਤਾ ਗਿਆ, ਖੁਦ ਆਪਣੇ ਵੀ ਕਨੈਕਸ਼ਨ ਨੇ, ਕੋਈ ਐ ਨਹੀਂ ਹੈਗਾ ਵੀ ਆਪਣਾ ਕਨੈਕਸ਼ਨ ਨਹੀਂ ਹੈਗਾ। ਅਤੇ ਅਗਰ ਜਿੱਥੇ ਕੋਈ ਇਸ਼ੂ ਲੱਗਦਾ, ਤੁਸੀਂ ਜ਼ਰੂਰ ਇਹਨਾਂ ਨਾਲ ਬੈਠ ਕੇ ਮਾਲਕਾਂ ਨਾਲ ਗੱਲਬਾਤ ਕਰੋ ਵੀ ਭਾਈ ਆਹ ਕਰਕੇ ਆਏ ਆ। ਜੇ ਨਹੀਂ ਮੰਨਦੇ ਤਾਂ ਤੁਸੀਂ ਫਿਰ ਪ੍ਰੋਪਰ ਜਿਹੜੀ ਕੋਈ ਕਾਰਵਾਈ ਉਹ ਜ਼ਰੂਰ ਕਰੋ। ਅਤੇ ਔਰ ਬੇਨਤੀ ਕਰਦੇ ਹਾਂ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ, ਕਿਉਂਕਿ ਹਰ ਇੱਕ ਪਿੰਡਾਂ ਤੱਕ ਪਹੁੰਚ ਸਕੇ ਵੀ ਜਿਹੜੀ ਏਜੰਸੀ ਵੱਲੋਂ ਜਿੰਨੀਆਂ ਵੀ ਕੋਈ ਗਾਈਡਿੰਗ ਲਾਈਨਾਂ ਨੇ ਤੇ ਉਹ ਆਪਾਂ ਨੂੰ ਦੱਸੀਆਂ ਗਈਆਂ ਨੇ, ਤੇ ਇਹਨਾਂ ਰਾਹੀਂ ਤੁਸੀਂ ਜਾ ਕੇ ਇਹਨਾਂ ਦੇ ਜਿਹੜੇ ਕਾਪੀਆਂ ਦੇ ਉੱਪਰ ਨੰਬਰ ਨੇ, ਉਹਨਾਂ 'ਤੇ ਸਿੱਧਾ ਸੰਪਰਕ ਕਰਿਆ ਕਰੋ। ਔਰ ਜੇ ਕਿਸੇ ਨੂੰ ਕੋਈ ਸਿਲੰਡਰ ਛੱਡਣ ਦੇ ਵਿੱਚ ਜਾਂ ਕੋਈ ਦਿੱਕਤ ਆਉਂਦੀ ਆ, ਤੁਸੀਂ ਜ਼ਰੂਰ ਇਹਨਾਂ ਨਾਲ ਗੱਲਬਾਤ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਧੰਨਵਾਦ ਜੀ, thank you.